ਸਤਿ ਸ਼੍ਰੀ ਅਕਾਲ ਜੀ। ਬਰਨਾਲਾ ਦੇ ਵਿੱਚ ਖੜ੍ਹੇ ਆ Supreme ਕਾਰਜ਼ ਵਾਲਿਆਂ ਦੇ, ਤੇ ਬਾਈ ਹੋਰੀ ਗੱਡੀਆਂ ਰੈਂਟ ਤੇ ਦਿੰਦੇ ਆ, ਗੱਡੀਆਂ ਰੈਂਟ ਤੇ ਦਿੰਦੇ ਆ NRI ਵੀਰਾਂ ਵਾਸਤੇ। ਜਿਹੜਾ ਕੋਈ ਭਰਾ ਬਾਹਰੋਂ ਆਉਂਦਾ ਗਾ ਤਾਂ ਉਹਨੇ ਕੋਈ ਗੱਡੀ ਬੁੱਕ ਕਰਨੀ ਆ, ਏਅਰਪੋਰਟ ਤੇ ਤੁਹਾਨੂੰ ਗੱਡੀ ਮਿਲ ਜਾਣੀ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਵੀਰ ਹੋਰਾਂ ਤੋਂ ਲਵਾਂਗੇ ਵੀ ਕੀ ਫੰਡੇ ਆ, ਕਿਵੇਂ ਮਿਲਦੀ ਆ ਗੱਡੀ, ਕੀ ਇਹਦਾ ਰੈਂਟ ਰਹੂਗਾ ਤੇ ਕਦੋਂ ਕਿੰਨਾ ਕੁ ਟਾਈਮ ਪਹਿਲਾਂ ਬੁੱਕ ਕਰਾਉਣੀ ਪੈਂਦੀ ਆ। ਤੇ ਗੱਡੀਆਂ ਦਿਖਾ ਦਈਏ, ਥਾਰ ਖੜ੍ਹੀ ਆ, ਸਕਾਰਪੀਓ ਖੜ੍ਹੀ ਆ, 4x4 ਵੀ ਖੜ੍ਹੀ ਆ, 2 ਵੀਲ ਡਰਾਈਵ ਵੀ ਖੜ੍ਹੀ ਆ ਤੇ ਸਕਾਰਪੀਓ ਐਨ ਵੀ ਖੜ੍ਹੀ ਆ। ਕੀ ਹਾਲ ਆ ਬਾਈ ਜੀ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਅਸੀਂ ਵੀ ਠੀਕ ਠਾਕ ਆ। ਤੇ ਬਾਈ ਦਿਓ ਜਾਣਕਾਰੀ ਫਿਰ, ਗੱਡੀਆਂ ਕਿਵੇਂ ਬੰਦਾ ਬੁੱਕ ਕਰਾ ਸਕਦਾ ਤੁਹਾਡੇ ਕੋਲ ਤੇ ਕਿੰਨਾ ਕੁ ਟਾਈਮ ਪਹਿਲਾਂ ਕਰਾ ਸਕਦਾ?
ਬਾਈ ਟਾਈਮ ਤਾਂ ਜਿੰਨਾ ਟਾਈਮ ਮਰਜ਼ੀ ਪਹਿਲਾਂ ਕਰਾ ਲਓ, 6 ਮਹੀਨੇ ਪਹਿਲਾਂ ਕਰਾ ਲਓ, ਸਾਲ ਪਹਿਲਾਂ ਕਰਾ ਲਓ ਜੀ।
ਜੀ।
ਜਿਹੜੀ ਗੱਡੀ ਕਹੋਗੇ ਆਪਾਂ ਉਹੀ ਗੱਡੀ, ਜਿੰਨੇ ਟਾਈਮ ਨੂੰ ਬਾਈ ਨੇ ਕਿਸੇ ਨੇ ਆਉਣਾ ਬਾਹਰੋਂ ਹਨਾ ਜੀ, NRI ਵੀਰ ਨੇ, ਤੇ ਆਪਾਂ ਉਹੀ ਗੱਡੀ ਦੇ ਦਾਂਗੇ।
ਹੂੰ ਹੂੰ ਜੀ
ਦੂਜੀ ਗੱਲ ਇਹ ਆ ਬਾਈ ਵੀ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦਵਾਂਗੇ, ਉਹ ਨੰਬਰ ਤੇ ਕਾਲ ਕਰਕੇ ਹੀ ਗੱਡੀਆਂ ਬੁੱਕ ਹੋਣਗੀਆਂ।
ਜੀ।
NRI ਵੀਰਾਂ ਵਾਸਤੇ ਸਪੈਸ਼ਲ ਆਫਰ ਆ ਬਾਈ, ਅਲੱਗ-ਅਲੱਗ ਆਫਰ ਆ, ਅਲੱਗ-ਅਲੱਗ ਗੱਡੀਆਂ।
ਜੀ।
ਜਿਵੇਂ 15-16 ਮਾਡਲ ਗੱਡੀ ਸਕਾਰਪੀਓ, ਉਹਦਾ ਉਹੋ ਜਿਹਾ ਰੇਟ ਆ ਬਾਈ ਜੀ।
ਅਲੱਗ ਅਲੱਗ ਗੱਡੀਆਂ। ਹੂੰ ਜੀ।
20-21 ਮਾਡਲ ਉਹਦਾ ਉਹੋ ਜਿਹਾ ਰੇਟ ਆ। ਜਿਹੜੀਆਂ ਬ੍ਰਾਂਡ ਨਿਊ 24 ਮਾਡਲ ਗੱਡੀਆਂ ਨੇ, ਕੈਪਟਨ ਸੀਟਾਂ 'ਚ S11 top model, alloy wheel ਪਾਏ ਹੋਏ ਬਾਹਰੋਂ, ਉਹ ਟੌਪ ਗੱਡੀਆਂ ਨੇ, ਬਿਲਕੁਲ ਨਵੀਆਂ ਗੱਡੀਆਂ ਨੇ, ਉਹਨਾਂ ਦਾ ਰੇਟ ਉਹੋ ਜਿਹਾ ਜੀ।
ਹੂੰ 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 ਜੀ।
ਅਲੱਗ-ਅਲੱਗ ਪੈਕੇਜ ਆ ਬਾਈ ਜੀ।
ਵੈਸੇ ਆਪਾਂ ਦੇਖੀਏ ਤਾਂ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਇਹਨਾਂ ਦਾ ਰੈਂਟ?
ਸ਼ੁਰੂ ਤਾਂ ਬਾਈ ਜੀ 2500 ਰੁਪਏ ਤੋਂ ਹੋ ਜਾਂਦਾ ਜੀ।
2500 ਤੋਂ ਸ਼ੁਰੂ ਹੋ ਜਾਂਦਾ, ਬਾਕੀ ਅਲੱਗ-ਅਲੱਗ ਫਿਰ ਜਿਵੇਂ ਤੁਸੀਂ ਦੱਸਿਆ ਵੀ ਇੱਕ ਦਿਨ ਦਾ ਅਲੱਗ ਪੈਕੇਜ ਆ, ਹਫਤੇ ਦਾ ਅਲੱਗ ਆ, ਮਹੀਨੇ ਦਾ ਅਲੱਗ ਆ, ਤੇ ਬਾਕੀ ਗੱਡੀ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਆ ਜਾਂਦੇ।
ਹਾਂ, 2500 ਰੁਪਏ ਤੋਂ ਸ਼ੁਰੂ ਹੋ ਜਾਂਦਾ। ਹਾਂ, ਇੱਕ ਦਿਨ ਦਾ ਅਲੱਗ ਆ ਜੀ। ਹਾਂਜੀ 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 ਹਾਂਜੀ।
ਹੁਣ ਬਾਈ ਇਹਦੀ ਗੱਲ ਕਰੀਏ ਤਾਂ ਤੁਹਾਡੀ ਕੀ ਕੀ ਜ਼ਿੰਮੇਵਾਰੀ ਰਹੂ ਡਾਕੂਮੈਂਟਾਂ ਦੀ?
ਡਾਕੂਮੈਂਟਾਂ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊ ਆਪਣੀ, ਪੇਪਰ ਵਰਕ 'ਚ ਪੂਰੀ ਓਕੇ ਗੱਡੀਆਂ ਹੋਣਗੀਆਂ ਜੀ।
ਠੀਕ ਆ, ਤੁਸੀਂ ਕਾਹਦੇ ਕਾਹਦੇ ਜ਼ਿੰਮੇਵਾਰ ਆ ਇਹਦਾ?
ਅਸੀਂ ਹਰ ਇੱਕ ਚੀਜ਼ ਦੇ ਜ਼ਿੰਮੇਵਾਰ ਹਾਂ ਜੀ। ਵੀ ਮੰਨ ਲਓ ਗੱਡੀ ਦੀ ਇੰਸ਼ੋਰੈਂਸ ਦੀ, RC ਦੀ, ਗੱਡੀ ਵੱਲੋਂ ਵੀ ਗੱਡੀ 'ਚ ਕੋਈ ਪ੍ਰੋਬਲਮ ਨਹੀਂ ਹੋਊਗੀ, ਓਕੇ ਗੱਡੀ ਹੋਊਗੀ ਬਿਲਕੁਲ।
ਜੀ ਬਿਲਕੁਲ ਵੀ ਓਕੇ ਹੋਊਗੀ। ਜਿਹੜਾ ਮਤਲਬ ਵੀ ਪੋਲਿਊਸ਼ਨ ਆ ਗਿਆ, RC ਕੰਨੋਂ ਆ ਗਿਆ, ਜਾਂ ਜੋ ਵੀ ਆ ਗੱਡੀ ਦੇ ਡਾਕੂਮੈਂਟ ਕੰਨੋਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਕੋਈ ਅਗਲਾ ਚਾਹੇ ਬੱਤੀ ਕ੍ਰਾਸ ਕਰਦਾ, ਸੀਟ ਬੈਲਟ ਨਹੀਂ ਲਾਊਗਾ, ਜਾਂ ਉਹਦੇ ਕੋਲੇ ਲਾਇਸੈਂਸ ਹੈ ਨਹੀਂਗਾ, ਕਿਸੇ ਨੂੰ ਹੋਰ ਗੱਡੀ ਫੜਾਤੀ, ਤਾਂ ਉਹ ਜ਼ਿੰਮੇਵਾਰ ਅਗਲਾ ਖੁਦ ਹੋਊਗਾ।
ਹਾਂ ਹਾਂ, ਸੀਟ ਬੈਲਟ ਨਹੀਂ ਲਾਊਗਾ, ਉਹ ਅਗਲੇ ਦਾ ਚਲਾਨ ਆ ਜੀ। ਹਾਂ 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 ਹਾਂਜੀ। ਉਹ ਆਪਾਂ ਬਾਈ ਜੀ ਐਗਰੀਮੈਂਟ ਸਾਈਨ ਵੀ ਕਰਦੇ ਹਾਂ, ਉਹ ਚੀਜ਼ਾਂ ਲਿਖ ਕੇ ਵੀ ਬਾਈ ਜੀ ਸਾਡੀ ਗੱਡੀ 'ਚ ਕੋਈ ਨਸ਼ੀਲਾ ਪਦਾਰਥ ਜਾਂ ਕਿਸੇ ਨੂੰ ਗੱਡੀ ਹੋਰ ਨਹੀਂ ਫੜਾਉਂਗੇ। ਜੇ ਤੁਸੀਂ NRI ਹੋ ਤਾਂ ਤੁਹਾਡੇ ਤੇ ਅਸੀਂ ਇੰਟਰਸਟ ਕੀਤਾ, ਤੁਹਾਡੇ ਦੇ ਹਿਸਾਬ ਨਾਲ ਹੀ ਗੱਡੀਆਂ ਦਿੰਦੇ ਹਾਂ।
ਹੂੰ ਜੀ। ਤੇ ਇੱਕ ਬਾਈ ਮੈਨੂੰ ਐਂ ਦੱਸੋ ਵੀ ਜਿਹੜਾ ਬੰਦਾ ਬਾਹਰੋਂ ਆ ਰਿਹਾ ਤਾਂ ਉਹਦੇ ਫਿਰ ਪੇਪਰ ਵਰਕ ਦਾ ਕਿਵੇਂ ਕਰੋਗੇ ਜੇ ਤੁਸੀਂ ਏਅਰਪੋਰਟ ਤੇ ਗੱਡੀ ਦਿੰਦੇ ਹੋ?
ਹਾਂਜੀ ਹਾਂਜੀ। ਮੰਨ ਲਓ ਬਾਈ ਜੀ ਆਪਾਂ ਨੂੰ ਕਿਸੇ ਬਾਈ ਨੇ ਗੱਡੀ ਬੁੱਕ ਕਰਾਤੀ, ਮੈਂ 2 ਮਹੀਨਿਆਂ ਬਾਅਦ ਆਉਣਾ ਹਨਾ ਜੀ, ਆਪਾਂ ਗੱਡੀ ਉਹਨੂੰ ਬਾਈ ਨੂੰ ਏਅਰਪੋਰਟ ਤੇ ਪ੍ਰੋਵਾਈਡ ਕਰਾ ਦਾਂਗੇ।
ਹੂੰ
ਜੇ ਉਹਦੇ ਕੋਈ ਜਾਣ ਵਾਲਾ ਇੱਧਰੋਂ ਕੋਈ ਹੈ ਨਹੀਂ, ਜੇ ਤਾਂ ਕੋਈ ਇੱਧਰੋਂ ਜਾਣ ਵਾਲਾ ਹੈਗਾ ਤਾਂ ਆਪਾਂ ਥੋੜ੍ਹੀ ਬਹੁਤੀ ਇੱਧਰੋਂ ਕਰ ਲਾਂਗੇ, ਨਹੀਂ ਤਾਂ ਜਦੋਂ ਉੱਥੇ ਬਾਈ ਨੂੰ ਲੈਣ ਜਾਵਾਂਗੇ, ਬਾਈ ਆਪਦੇ ਘਰੇ ਆਊਗਾ ਆਰਾਮ ਨਾਲ, ਇੱਕ ਦਿਨ ਰੈਸਟ ਤੋਂ ਬਾਅਦ ਆਪਾਂ ਪੇਪਰ ਵਰਕ ਕਰ ਲਾਂਗੇ।
ਹੂੰ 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 ਹੂੰ
ਕੋਈ ਆਪਾਂ ਨੂੰ ਐਡਾ ਜ਼ਰੂਰੀ ਨਹੀਂ ਹੈਗਾ, ਜਦੋਂ NRI ਵੀਰ ਆਉਂਦੇ ਆ ਪੰਜਾਬ 'ਚ, ਮਸਾਂ ਤਾਂ ਉਹ ਆਉਂਦੇ ਆ ਮਹੀਨਾ ਕੱਢ ਕੇ ਬਾਈ, ਆਪਾਂ ਉਹਨਾਂ ਨੂੰ ਇੰਟਰਸਟ ਕਰੀਏ ਹਨਾ ਡਿਸਟਰਬ, ਉਹਦਾ ਕੋਈ ਫਾਇਦਾ ਨਹੀਂ।
ਜੀ। ਹੂੰ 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 ਜੀ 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 ਜੀ। ਤੇ ਇੱਕ ਐਂ ਦੱਸ ਦਿਓ ਵੀ <coughs> ਸੈਲਫ ਡਰਾਈਵ ਆ ਕਿ ਵਿਦ ਡਰਾਈਵਰ ਵੀ ਮਿਲ ਜੂਗਾ?
ਹਾਂਜੀ ਬਾਈ। ਬਾਈ ਪਹਿਲਾਂ ਮੇਨ ਤਾਂ ਆਪਣਾ ਸੈਲਫ ਡਰਾਈਵ ਹੀ ਹੈ ਹਨਾ ਵੀ, ਕਿਉਂਕਿ ਬਾਈ NRI ਵੀਰ ਹੀ ਇੱਕ ਇਹੋ ਜਿਹੇ ਨੇ ਜਿਹੜੇ ਆਪਣੇ ਪੰਜਾਬ 'ਚ ਤਾਂ ਥੋੜ੍ਹੀ ਬਹੁਤੀ ਆਪਾਂ ਉਲੰਘਣਾ ਕਰ ਲੈਂਦੇ, ਉਹ ਬੈਠਣ ਸਾਰ ਹੀ ਸੀਟ ਬੈਲਟ ਲਾਉਂਦੇ ਆ ਹਨਾ।
ਜੀ। ਹੂੰ ਹੂੰ ਹੂੰ
ਤੇ ਵੀ ਆਪਾਂ ਬਾਈ ਮੰਨ ਕੇ ਚੱਲੋ ਵੀ NRI ਵੀਰਾਂ ਦਾ ਸੈਲਫ ਡਰਾਈਵ ਤੇ ਗੱਡੀਆਂ ਦਿੰਦੇ ਆ। ਬਾਕੀ ਜੇ ਕੋਈ ਕੋਈ ਬਜ਼ੁਰਗ ਆਉਂਦੇ ਆ ਕਿਸੇ ਦੇ ਜਾਂ ਕੋਈ ਹੋਰ ਆ, ਉਹ ਨਹੀਂ ਹਨਾ ਗੱਡੀ ਚਲਾ ਸਕਦੇ, ਤਾਂ ਆਪਾਂ ਡਰਾਈਵਰ ਪ੍ਰੋਵਾਈਡ ਕਰਾ ਦਾਂਗੇ ਬਾਈ।
ਹੂੰ ਡਰਾਈਵਰ ਵੀ ਉਹਨਾਂ ਨੂੰ ਮਿਲ ਜਾਣਾਗਾ।
ਹਾਂਜੀ ਹਾਂਜੀ, ਮਿਲ ਜੂ
ਤੇ ਬਾਈ ਗੱਡੀਆਂ ਦੱਸ ਦਿਓ ਵੀ ਇਹ ਦਿੱਲੀ ਜਾਣਗੀਆਂ ਏਅਰਪੋਰਟ ਤੱਕ?
ਬਾਈ। ਆਪਣੇ ਕੋਲੇ ਕੋਈ ਵੀ ਇੱਦਾਂ ਦੀ ਗੱਡੀ ਨਹੀਂ ਜਿਹੜੀ ਕੋਈ 5 ਸਾਲ ਤੋਂ ਵੱਧ ਪੁਰਾਣੀ ਹੋਵੇ, ਸਾਰੀਆਂ ਨਵੀਆਂ ਗੱਡੀਆਂ ਨੇ।
ਜੀ
ਬਾਕੀ ਵੱਧ ਤੋਂ ਵੱਧ ਤਾਂ ਆਪਣੇ ਕੋਲੇ ਬ੍ਰਾਂਡ ਨਿਊ 2024 ਮਾਡਲ ਗੱਡੀਆਂ ਬਾਈ।
ਜੀ ਜੀ।
ਹਾਂਜੀ ਬਾਈ,
ਇਹ ਇਕੱਲਾ ਪੰਜਾਬ ਦੇ ਵਿੱਚ ਹੀ ਦੇ ਰਹੇ ਹੋ ਜਾਂ ਪੰਜਾਬ ਤੋਂ ਬਾਹਰ ਵੀ?
ਮੇਨ ਤਾਂ ਬਾਈ ਪੰਜਾਬ 'ਚ ਹੀ ਆ। ਚਲੋ ਜੇ ਕੋਈ ਬਾਈ ਹਨਾ ਕੋਈ ਬਾਹਰ ਜਾਣ ਪਛਾਣ ਵਾਲਾ ਜਾਂ ਕੋਈ ਜ਼ਿੰਮੇਵਾਰੀ ਵਾਲਾ ਹੁੰਦਾ ਤਾਂ ਆਪਾਂ ਬਾਹਰ ਵੀ ਗੱਡੀ ਦੇ ਦਾਂਗੇ ਬਾਈ।
ਵੀ ਨੇੜੇ ਲੋਕਲ ਕੋਈ ਮਿਲਦਾ ਤਾਂ?
ਹਾਂ, ਜੇ ਕੋਈ ਲੋਕਲ ਮਿਲਦਾ, ਕੋਈ ਜ਼ਿੰਮੇਵਾਰੀ ਦਵਾਉਂਦਾ ਤਾਂ ਆਪਾਂ ਬਾਹਰ ਵੀ ਗੱਡੀ ਦੇ ਦਾਂਗੇ ਬਾਈ।
ਜੀ ਜੀ ਜੀ। ਤੇ ਆਪਣੇ ਕੋਲ 2 ਵੀਲ ਵੀ ਆ ਗਈ ਤੇ 4 ਵੀਲ ਵੀ ਆ ਗਈ ਡਰਾਈਵਰ।
ਹਾਂਜੀ ਬਾਈ, ਹਾਂਜੀ ਬਾਈ, ਚੁਆਇਸ ਕਲਰ ਚੁਆਇਸ ਵੀ ਮਿਲ ਜੂ ਤੇ ਗੱਡੀ 4 ਵੀਲ ਵੀ ਮਿਲ ਜੂ, 2 ਵੀਲ ਵੀ ਮਿਲ ਜੂ, ਜਿਹੜੀ ਕਹੋ ਬਾਈ।
ਜੀ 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 ਜੀ। ਤੁਹਾਨੂੰ ਇੱਕ ਦਿਖਾ ਦਈਏ ਇੱਕ ਵਾਰੀ ਅਸੀਂ ਗੱਡੀਆਂ।
ਹਾਂਜੀ, ਗੱਡੀ ਖੋਲ ਕੇ ਦਿਖਾ ਦਿੰਦੇ ਜਿਵੇਂ ਹਾਂ ਅਲਾਏ ਵੀਲ ਬਾਹਰੋਂ ਬਾਈ ਕੰਪਨੀ ਵਾਲੇ ਲਹਾ ਕੇ ਆਪਾਂ।
ਤੇ ਅਲਾਏ ਵੀਲ ਲੱਗੇ ਹੋਏ ਆ, ਬ੍ਰਾਂਡ ਨਿਊ ਗੱਡੀਆਂ ਦੇ ਅਲਾਏ ਵੀਲ, ਤੇ ਹਜੇ ਤੱਕ ਪੇਪਰ ਵੀ ਨਹੀਂ ਲਏ। ਮੈਨੂੰ ਲੱਗਦਾ 1000
1000-1200 ਕਿਲੋਮੀਟਰ ਗੱਡੀ ਚੱਲੀ ਹੈ ਬਾਈ ਟੋਟਲੀ।
1200 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਟੋਟਲ।
ਹਾਂਜੀ ਬਾਈ, ਹਾਂਜੀ।
ਤੇ ਬਾਕੀ ਉਧਰ ਥਾਰ ਖੜੀ ਆ,
ਆਹ ਸਕਾਰਪੀਓ ਵੀ ਬਿਲਕੁਲ ਬ੍ਰਾਂਡ ਨਿਊ ਆ ਬਾਈ।
ਸਕਾਰਪੀਓ ਖੜੀ ਆ। ਹਾਂ, ਇਹ ਵੀ ਆ ਵੀ ਆ ਗਿਆ ਬ੍ਰਾਂਡ ਨਿਊ, ਆ ਵੀ ਆ ਗਈ।
ਹਾਂ, ਆ ਵੀ ਆ ਬਿਲਕੁਲ, ਇਹ ਹਜੇ 500-600 ਕਿਲੋਮੀਟਰ ਚੱਲੀ ਹੈ ਸਾਰੂ ਵੀ ਬਾਈ।
ਹਾਂ, ਅੱਛਾ, 500-600 ਕਿਲੋਮੀਟਰ ਇਹ ਚੱਲੀ ਹੋਈ ਆ, ਇਹ ਵੀ ਦਿਖਾ ਦਈਏ।
ਹਾਂਜੀ ਹਾਂਜੀ ਬਾਈ,
ਤੇ ਆਹ ਥਾਰ ਖੜੀ ਆ, ਇਹ ਵੀ ਨਹੀਂ ਕੋਈ ਬਾਹਲਾ ਚੱਲੀ।
ਹਾਂਜੀ ਬਾਈ।
ਤੇ ਹੁਣ ਦੱਸ ਦਈਏ ਬਾਈ, ਜੇ ਤੁਸੀਂ ਬੁੱਕ ਕਰਾਉਣੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਪਾਏ ਹੋਏ ਆ, ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਤੁਸੀਂ ਬੁੱਕ ਕਰਾ ਸਕਦੇ।
ਤੇ ਨੰਬਰ ਹਾਂਜੀ, ਬਸ ਤੁਸੀਂ ਬੁਕਿੰਗ ਭਾਵੇਂ 6 ਮਹੀਨੇ ਪਹਿਲਾਂ, ਤੁਹਾਨੂੰ 6 ਮਹੀਨੇ ਆਉਣਾ, 2 ਮਹੀਨੇ ਆਉਣਾ, ਤੁਸੀਂ ਸਾਨੂੰ ਟੋਕਨ ਮਨੀ ਪਾ ਕੇ ਗੱਡੀ ਬੁੱਕ ਕਰਵਾ ਸਕਦੇ ਹੋ ਤੇ ਤੁਹਾਡਾ ਕੋਈ ਡਾਕੂਮੈਂਟ ਭੇਜ ਕੇ ਅਸੀਂ ਤੁਹਾਡੀ ਗੱਡੀ ਲਿਖ ਕੇ ਰੱਖ ਲਾਂਗੇ ਵੀ ਜਿੰਨੀ ਤਰੀਕ ਨੂੰ ਤੁਹਾਨੂੰ ਗੱਡੀ ਦੇਣੀ ਆ, ਜਿਹੜੀ ਗੱਡੀ ਦੀ ਤੁਹਾਡੇ ਨਾਲ ਗੱਲ ਹੋਊਗੀ ਉਹੀ ਗੱਡੀ ਤੁਹਾਨੂੰ ਇੱਕ ਦਿਨ ਪਹਿਲਾਂ ਸਾਡੇ ਵੱਲੋਂ ਹਾਜ਼ਰ ਖੜੀ ਹੋਊ, ਤੁਸੀਂ ਜਦੋਂ ਮਰਜ਼ੀ ਆ ਕੇ ਲੈ ਜਾਓ ਬਾਈ।
ਹੂੰ ਜੀ। ਹੂੰ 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 ਜੀ ਜੀ ਜੀ। ਤੇ ਇੱਕ ਦੱਸ ਦਿਓ ਬਾਈ, ਜੇ ਕਿਸੇ ਨੇ ਮਨ ਲੋਕਲ ਚਾਹੀਦਾ, NRI ਤੋਂ ਬਿਨਾਂ ਕੋਈ ਵਿਆਹ ਸ਼ਾਦੀ ਵਾਸਤੇ ਗੱਡੀ ਚਾਹੀਦੀ ਹੈ?
ਹਾਂਜੀ ਜੇ ਹਾਂਜੀ ਬਾਈ, ਜੇ ਵਿਆਹ ਸ਼ਾਦੀ ਵਾਸਤੇ ਗੱਡੀ ਚਾਹੀਦੀ ਆ ਦੇ ਦਾਂਗੇ ਬਾਈ। ਜਿਵੇਂ ਇੱਕ ਦਿਨ ਵਾਸਤੇ ਕੋਈ ਡੋਲੀ ਵਾਸਤੇ ਗੱਡੀ ਚਾਹੀਦੀ ਆ, ਉਹ ਵੀ ਪ੍ਰੋਵਾਈਡ ਕਰਾ ਦਾਂਗੇ ਹਨਾ।
ਹੂੰ ਜੀ ਜੀ।
ਉਹ Self Drive ਚਾਹੀਦੀ ਆ ਉਵੇਂ ਵੀ ਦੇ ਦਾਂਗੇ, ਤੇ ਡਰਾਈਵਰ ਨਾਲ ਚਾਹੀਦੀ ਆ ਗੱਡੀ ਉਵੇਂ ਵੀ ਮਿਲ ਜੂ। ਤੇ ਬਾਕੀ ਜੇ ਕਿਸੇ ਨੇ ਬਈ ਐਂ ਹੁੰਦਾ ਵੀ ਅਸੀਂ ਸਾਡੇ ਵਿਆਹ 3-4 ਦਿਨ ਚੱਲਣਾ, 3 ਦਿਨਾਂ ਲਈ ਅਲੱਗ ਤੋਂ ਪੈਕੇਜ ਆਪਣਾ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਵਿੱਚ ਕਹਿੰਦੇ ਬਾਈ ਅਸੀਂ ਹਫਤਾ ਰੱਖਣੀ ਆ ਵੀ ਉਸ ਤੋਂ ਬਾਅਦ ਇੱਕ ਦੋ ਸਕੀਰੀਆਂ ਜਾ ਕੇ ਉਹਦਾ ਅਲੱਗ ਤੋਂ ਪੈਕੇਜ ਆ, ਅਲੱਗ-ਅਲੱਗ ਪੈਕੇਜ ਆ ਬਾਈ।
ਹੂੰ ਠੀਕ ਹੈ ਜੀ।
ਜਿੰਨੇ ਦਿਨਾਂ ਦੀ ਗੱਡੀ ਚਾਹੀਦੀ ਓਨੇ ਦਿਨਾਂ ਦੀ ਗੱਡੀ ਮਿਲ ਜੂ।
ਚਲੋ ਠੀਕ ਹੈ ਜੀ, ਨੋਟ ਕਰ ਲਿਓ ਫਿਰ ਦੁਬਾਰਾ, Supreme car Barnala ਤੇ ਇੱਥੇ ਖੜੇ ਹੋਏ ਆ, ਤੇ ਤੁਸੀਂ ਵੀ ਬੁੱਕ ਕਰਵਾ ਸਕਦੇ ਹੋ ਗੱਡੀ। ਜਦੋਂ ਵੀ ਤੁਸੀਂ ਆਉਣਾਗਾ ਤਾਂ ਪਹਿਲਾਂ ਕਰਵਾ ਲਓਗੇ ਤਾਂ ਫਿਰ ਤੁਹਾਨੂੰ ਕੋਈ ਨਾ ਕੋਈ ਆਫਰ ਮਿਲ ਜਾਣਾਗਾ। ਮੌਕੇ ਦੀ ਮੌਕੇ ਰੇਟ ਅਲੱਗ ਹੁੰਦੇ ਆ। ਤੇ ਜੇ
ਹਾਂ, ਪਹਿਲਾਂ ਕਰਵਾਉਣ ਤੇ ਬਾਈ ਵਿੱਚ ਨੇ ਹਨਾ ਬਾਈਆਂ ਨੇ ਕਾਲਾਂ ਆਉਂਦੀਆਂ ਮੇਰੇ ਕੋਲੇ, ਅਕਤੂਬਰ ਨਵੰਬਰ 'ਚ ਵੀ ਆਉਣਾ, ਉਹਨਾਂ ਨੇ ਵੀ ਗੱਡੀਆਂ ਬੁੱਕ ਕਰਾਈਆਂ, ਉਹਨਾਂ ਨੂੰ ਉਹੋ ਜਿਹੇ ਆਫਰ ਦਿੱਤੇ ਆ ਬਾਈ, ਕਿਉਂਕਿ ਆਪਣੇ ਕੋਲੇ 6 ਮਹੀਨੇ 7 ਮਹੀਨੇ ਪਹਿਲਾਂ ਉਹਨਾਂ ਨੇ ਗੱਡੀਆਂ ਬੁਕਿੰਗ ਕਰਾਈਆਂ।
ਹੂੰ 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 ਚਲੋ ਠੀਕ ਆ ਜੀ, ਧੰਨਵਾਦ ਵੀਰੇ। ਵੱਧ ਤੋਂ ਵੱਧ ਕਰੋ ਸ਼ੇਅਰ ਤਾਂ ਕਿ ਕਿਸੇ ਭਰਾ ਦੇ ਕੰਮ ਆ ਜੇ ਵੀਡੀਓ ਤੇ ਵਰਤ ਸਕੇ, ਕਿਉਂਕਿ ਲੈਣ ਵੇਚਣ ਦੇ ਝੰਜਟ ਚੋਂ ਬੰਦਾ ਨਿਕਲ ਜੂਗਾ।
ਹਾਂਜੀ ਹਾਂਜੀ ਬਾਈ।
ਜੀ ਧੰਨਵਾਦ ਜੀ।